ਵਿਕਸਿਤ ਭਾਰਤ ਦਾ ਜਿਹੜਾ ਸੁਪਨਾ ਦੇਖਿਆ, ਉਹਦੇ ਵਿੱਚ ਸਾਡੇ ਜਿਹੜੇ ਸਟਰਕਚਰਲ ਰਿਫਾਰਮਸ ਹੈ, ਇਨਫਰਾਸਟ੍ਰਕਚਰ, ਕੈਪੀਟਲ ਇਨਵੈਸਟਮੈਂਟ ਜਿਸ ਤਰ੍ਹਾਂ ਵਧੀ ਹੈ, 10 ਲੱਖ ਕਰੋੜ ਤਾਈਂ ਦਾ ਜਿਸ ਤਰ੍ਹਾਂ ਇਹਦੇ ਵਿੱਚ ਟਾਰਗੇਟ ਹੈ, ਉਹ ਲੈ ਕੇ ਚੱਲੇ ਹਾਂ ਤਾਂ ਕਿ ਯੂਥ ਨੂੰ ਰੋਜ਼ਗਾਰ ਮਿਲ ਸਕੇ।
ਜੋ ਇਸ ਵਾਰ ਬਜਟ ਪੇਸ਼ ਹੋਇਆ, ਜਿਸ ਨਾਲ ਕਈ ਚੀਜ਼ਾਂ ਹੈਲਥ ਸੈਕਟਰ ਵਿੱਚ ਰੇਟ ਘਟਣਗੇ, ਹਵਾਈ ਯਾਤਰਾ, ਬੈਟਰੀ, ਸੋਲਰ ਐਨਰਜੀ ਸਿਸਟਮ ਔਰ ਬਹੁਤ ਚੀਜ਼ਾਂ ਜੋ ਸਮੇਂ ਦੀ ਥੋੜ ਕਰਕੇ ਨਹੀਂ ਦੱਸ ਸਕਦੇ। ਇਸ ਨਾਲ ਇੱਕ ਤਾਂ ਆਮ ਜਨਤਾ ਦੇ ਉੱਪਰ ਬੋਝ ਘਟਦਾ ਹੈ ਫਾਈਨੈਂਸ਼ੀਅਲੀ। ਨੰਬਰ 2, ਬਾਜ਼ਾਰ ਵਿੱਚ, ਮਾਰਕੀਟ ਵਿੱਚ ਪੈਸੇ ਦਾ ਸਰਕੂਲੇਸ਼ਨ ਵੱਧ ਜਾਂਦਾ ਹੈ, ਉਸ ਨਾਲ ਸਾਨੂੰ ਵਪਾਰੀ ਵਰਗ ਨੂੰ ਬਹੁਤ ਰਾਹਤ ਮਿਲਦੀ ਹੈ।
ਦੇਸ਼ ਦੀ ਫਾਈਨਾਂਸ ਮਿਨਿਸਟਰ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਵੱਲੋਂ ਪੇਸ਼ ਕੀਤਾ ਗਿਆ ਅੱਜ ਦਾ ਬਜਟ ਜੋ ਹੈ, ਬਹੁਤ ਹੀ ਲਾਭਕਾਰੀ ਬਜਟ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਯੁਵਾ ਸ਼ਕਤੀ ਤੇ ਫੋਕਸ ਕੀਤਾ ਗਿਆ ਹੈ। MSME system ਨੂੰ ਜੋ ਹੈ ਬਹੁਤ ਵਧਾਵਾ ਦਿੱਤਾ ਗਿਆ ਹੈ। ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿ ਜਿਸ ਤਰ੍ਹਾਂ ਦੇਸ਼ ਦੇ ਵਿੱਚ ਕੈਂਸਰ ਔਰ ਸ਼ੂਗਰ ਦੀ ਬਿਮਾਰੀ ਦੇ ਮਰੀਜ਼ ਰੋਜ਼ ਵੱਧ ਰਹੇ ਹੈ, ਉਹਨਾਂ ਦੇ ਲਈ ਜੋ ਦਵਾਈਆਂ ਹੈ, ਉਹਨਾਂ ਤੇ ਜੋ ਹੈ ਰੇਟ ਘੱਟ ਕਰਨ ਬਾਰੇ ਇਸ ਬਜਟ ਵਿੱਚ ਤਜਵੀਜ਼ ਕੀਤੀ ਗਈ ਹੈ।
ਇਹ ਬਜਟ ਰਕਸ਼ਾ, ਸੁਰੱਖਿਆ ਤੇ ਕਨੈਕਟੀਵਿਟੀ, ਇਸ ਤੇ ਜ਼ਿਆਦਾ ਫੋਕਸ ਦੇ ਕੇ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਅੱਜ ਹਿੰਦੁਸਤਾਨ ਏਵੀਏਸ਼ਨ ਦੇ ਖੇਤਰ ਵਿੱਚ ਤੀਜੇ ਨੰਬਰ ਦਾ ਦੇਸ਼ ਬਣ ਚੁੱਕਾ। ਇਹਦਾ ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਦੇ ਵਿੱਚ ਕਨੈਕਟੀਵਿਟੀ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ। ਜੇ ਅਸੀਂ ਰੇਲਵੇ ਦੀ ਗੱਲ ਕਰੀਏ, 99.1% ਇਲੈਕਟ੍ਰੀਫਿਕੇਸ਼ਨ ਜਿਹੜੀ ਹੈ ਉਹ ਹੋ ਚੁੱਕੀ ਹੈ।
ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਅੰਮ੍ਰਿਤਸਰ